ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ, ਤਾਂਬੀ ਕੀ ਖਾਹੀ, ਭਾਈ ਬੈਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ, ਤੈ ਲਗ ਦੋਤੀ, ਦੁਸ਼ਮਨ ਕੋ ਚੋਰ, ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ, ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਭੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ, ਦੂਆ, ਤੀਆ, ਚੌਥਾ ਵੀ ਛੱਡ ਜਾਹੇ, ਤੁਹਾਡੇ ਪਰਿਵਾਰ ਦਾ ਨਾਮ ਦਾ ਰਾਖਾ ਸਤਿਗੁਰੂ ਨਾਨਕ ਜੀ ਸਹਾਇ। ਓੰਕਾਰ ਹਕਨੀ ਡਾਕਨੀ ਝਾਕਣੀ ਸਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਕੇ ਸੇ ਬਾਧ ਡਾਰੀ। ਦ੍ਰਿਸ਼ਟ ਕਰੇ, ਕਾਲ ਕਰੇ, ਨਜ਼ਰ ਕਰੇ, ਜਾਦੂ ਕਰੇ, ਟੂਣਾ ਕਰੇ, ਬਲ ਕਰੇ, ਭੈਰੋ ਕਰੇ, ਉਲਟ ਬਾਹੋ ਸਿਰ ਪਰੇ। ਡਗੇ ਡੋਗੇ ਜਲੇ ਥਲੇ ਘਟੇ ਅਵਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰੱਖਿਆ ਕਰੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ, ਤਾਂਬੀ ਕੀ ਖਾਹੀ, ਭਾਈ ਬੈਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ, ਤੈ ਲਗ ਦੋਤੀ, ਦੁਸ਼ਮਨ ਕੋ ਚੋਰ, ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ, ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਭੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ, ਦੂਆ, ਤੀਆ, ਚੌਥਾ ਵੀ ਛੱਡ ਜਾਹੇ, ਤੁਹਾਡੇ ਪਰਿਵਾਰ ਦਾ ਨਾਮ ਦਾ ਰਾਖਾ ਸਤਿਗੁਰੂ ਨਾਨਕ ਜੀ ਸਹਾਇ।
ਓੰਕਾਰ ਹਾਕਨੀ ਡਾਕਨੀ ਝਾਕਣੀ ਸਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਕੇ ਸੇ ਬਾਧ ਡਾਰੀ। ਦ੍ਰਿਸ਼ਟ ਕਰੇ, ਕਾਲ ਕਰੇ, ਨਜ਼ਰ ਕਰੇ, ਜਾਦੂ ਕਰੇ, ਟੂਣਾ ਕਰੇ, ਬਲ ਕਰੇ, ਭੈਰੋ ਕਰੇ, ਉਲਟ ਬਾਹੋ ਸਿਰ ਪਰੇ। ਡਗੇ ਡੋਗੇ ਜਲੇ ਥਲੇ ਘਟੇ ਅਵਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰੱਖਿਆ ਕਰੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੀ ਕੀ ਖਾਈ, ਭਾਈ ਬੈਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਭੜੰਤਾ। ਮਾਰਨਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਵੀ ਛੱਡ ਜਾਹੇ, ਤੁਹਾਡੇ ਪਰਿਵਾਰ ਦਾ ਨਾਮ ਦਾ ਰਾਖਾ ਸਤਿਗੁਰੂ ਨਾਨਕ ਜੀ ਸਹਾਇ। ਓੰਕਾਰ ਹਾਕਨੀ ਡਾਕਨੀ ਝਾਕਣੀ ਸਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਕੇ ਸੇ ਬਾਧ ਡਾਰੀ। ਦ੍ਰਿਸ਼ਟ ਕਰੇ, ਕਾਲ ਕਰੇ, ਨਜ਼ਰ ਕਰੇ, ਜਾਦੂ ਕਰੇ, ਟੂਣਾ ਕਰੇ, ਬਲ ਕਰੇ, ਭੈਰੋ ਕਰੇ, ਉਲਟ ਬਾਹੋ ਸਿਰ ਪਰੇ। ਡਗੇ ਡੋਗੇ ਜਲੇ ਥਲੇ ਘਟੇ ਅਵਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰੱਖਿਆ ਕਰੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੀ ਕੀ ਖਾਈ, ਭਾਈ ਬੈਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਭੜੰਤਾ। ਮਾਰਨਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਵੀ ਛੱਡ ਜਾਹੇ, ਤੁਹਾਡੇ ਪਰਿਵਾਰ ਦਾ ਨਾਮ ਦਾ ਰਾਖਾ ਸਤਿਗੁਰੂ ਨਾਨਕ ਜੀ ਸਹਾਇ।
ਓੰਕਾਰ ਹਕਨੀ ਡਾਕਨੀ ਝਾਕਣੀ ਸਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਕੇ ਸੇ ਬਾਧ ਡਾਰੀ। ਦ੍ਰਿਸ਼ਟ ਕਰੇ, ਕਾਲ ਕਰੇ, ਨਜ਼ਰ ਕਰੇ, ਜਾਦੂ ਕਰੇ, ਟੂਣਾ ਕਰੇ, ਬਲ ਕਰੇ, ਭੈਰੋ ਕਰੇ, ਉਲਟ ਬਾਹੋ ਸਿਰ ਪਰੇ। ਡਗੇ ਡੋਗੇ ਜਲੇ ਥਲੇ ਘਟੇ ਅਵਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰੱਖਿਆ ਕਰੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੀ ਕੀ ਖਾਈ, ਭਾਈ ਬੈਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਵੀ ਛੱਡ ਜਾਹੇ, ਤੁਹਾਡੇ ਪਰਿਵਾਰ ਦਾ ਨਾਮ ਦਾ ਰਾਖਾ ਸਤਿਗੁਰੂ ਨਾਨਕ ਜੀ ਸਹਾਇ। ਓੰਕਾਰ ਹਕਨੀ ਡਾਕਨੀ ਝਾਕਣੀ ਸਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਕੇ ਸੇ ਬਾਧ ਡਾਰੀ। ਦ੍ਰਿਸ਼ਟ ਕਰੇ, ਕਾਲ ਕਰੇ, ਨਜ਼ਰ ਕਰੇ, ਜਾਦੂ ਕਰੇ, ਟੂਣਾ ਕਰੇ, ਬਲ ਕਰੇ, ਭੈਰੋ ਕਰੇ, ਉਲਟ ਬਾਹੋ ਸਿਰ ਪਰੇ। ਡਗੇ ਡੋਗੇ ਜਲੇ ਥਲੇ ਘਟੇ ਅਵਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰੱਖਿਆ ਕਰੇ।